ਸਤਿ ਸ੍ਰੀ ਅਕਾਲ ਜੀ, ਮੈਂ ਕਰਮਜੀਤ ਕੌਰ, ਪਹਿਰਾਵਾ ਬੁਟੀਕ, ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ ਤੋਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਉਮੀਦ ਕਰਦੀ ਹਾਂ ਕਿ ਤੁਸੀਂ ਪਹਿਲਾਂ ਦੀ ਤਰ੍ਹਾਂ ਮੈਨੂੰ ਬਹੁਤ ਪਿਆਰ ਦਿਓਗੇ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਸਿਲਕ ਮਸਲੀਨ ਦੇ ਬਹੁਤ ਸੋਹਣੇ ਸੂਟ। ਹਾਂਜੀ, ਫਸਟ ਸੂਟ ਫਰੋਜੀ ਸ਼ੇਡ ਸਿਲਕ ਮਸਲੀਨ ਦੇ ਵਿੱਚ ਆ। ਸਟੱਫ ਚੈੱਕ ਕਰ ਸਕਦੇ ਹੋ ਇਸ ਦਾ, ਬਹੁਤ ਹੀ ਫਾਈਨ ਸਟੱਫ ਆ। ਇਸ ਦੇ ਵਿੱਚ ਤੁਸੀਂ ਵਰਕ ਕਰਵਾ ਸਕਦੇ ਹੋ। ਜੇ ਸਿੰਪਲ ਸੂਟ ਤੁਸੀਂ ਬਾਈ ਕਰਨਾ ਤਾਂ ਇਸ ਦਾ ਪ੍ਰਾਈਸ ਹੈ 800 ਰੁਪਏ, ਸ਼ਿਪਿੰਗ ਫ੍ਰੀ ਰਹੂਗੀ। ਇਸ ਦੇ ਵਿੱਚ ਹੀ ਮੈਮ ਗ੍ਰੇ ਸ਼ੇਡ ਤੇ ਮਰਜੈਂਟਾ ਸ਼ੇਡ। ਇਸ ਦੇ ਸਟੱਫ ਦੀ ਕੁਆਲਿਟੀ ਬਹੁਤ ਫਾਈਨ ਹੈ। ਹਾਂਜੀ, ਇਸ ਤੋਂ ਬਾਅਦ ਪ੍ਰਿੰਟਡ ਦੇ ਵਿੱਚ silk muslin, fine quality, shine ਆ ਰਹੀ ਹੈ। ਦੇਖੋ, ਸਟੱਫ ਦੇ ਵਿੱਚ ਪੂਰਾ ਸੌਫਟ ਸਟੱਫ ਆ। ਇਸ ਦੇ ਵਿੱਚ ਤੁਸੀਂ ਕੱਟ ਵਰਕ ਵੀ ਕਰਵਾ ਸਕਦੇ ਹੋ। ਇਸ ਦੇ ਵਿੱਚ ਸੈਕੰਡ ਕਲਰ, ਇਸ ਨਾਲ ਤੁਸੀਂ ਆਫ ਵਾਈਟ ਬਾਟਮ ਵੀ ਲਗਵਾ ਸਕਦੇ ਹੋ। 800 ਰੁਪਏ ਸੂਟ ਦੀ ਪ੍ਰਾਈਸ ਆ ਫੁੱਲ ਦਾ, ਸ਼ਿਪਿੰਗ ਫ੍ਰੀ ਹੋਊਗੀ ਆਲ ਇੰਡੀਆ। ਇਸ ਵਿੱਚ ਫਰੋਜੀ ਸ਼ੇਡ, ਅਨੀਅਨ ਸ਼ੇਡ। ਸਾਰੇ ਸੂਟਾਂ ਨਾਲ ਆਫ ਵਾਈਟ ਸਲਵਾਰ ਦੀ ਵੀ ਮੈਚਿੰਗ ਹੋ ਸਕਦੀ ਹੈ ਤੇ ਆਲ ਓਵਰ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਇਸ ਤੋਂ ਬਾਅਦ ਆਪਣੇ ਕੋਲੇ ਹੈ ਸ਼ਿਮਰ ਦੇ ਵਿੱਚ ਗੋਲਡਨ ਸ਼ਾਈਨ ਦੇ ਨਾਲ ਸਿਲਕ ਸ਼ਿਮਰ। ਇਸ ਦੇ ਵਿੱਚ ਇਹ ਆਪਣਾ ਪ੍ਰਾਈਸ ਹੈ 850 ਰੁਪਏ ਸੂਟ ਦਾ। ਤੁਸੀਂ ਮੈਚਿੰਗ ਵੀ ਕਰ ਸਕਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਇਸ ਦੇ ਵਿੱਚ ਗੋਲਡਨ ਲੁੱਕ ਆ ਰਹੀ ਹੈ, ਲਾਈਨਿੰਗ ਲਗਾ ਕੇ ਸੂਟ ਬਣੂਗਾ। ਇਸ ਦੇ ਵਿੱਚ ਸੈਕੰਡ ਕਲਰ ਪਰਪਲ ਸ਼ੇਡ, ਦੇਖੋ ਇਸ ਦੀ ਲੁੱਕ, ਬਹੁਤ ਫਾਈਨ ਕੁਆਲਿਟੀ ਦਾ ਕੱਪੜਾ। Third colour and fourth colour. ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਮੈਚਿੰਗ ਵੀ ਕਰਵਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। 850 ਪ੍ਰਾਈਸ ਰਹੂਗਾ ਇਸ ਦਾ।
ਇਸ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਪਲੀਜ਼ ਕੰਟੈਕਟ ਕਰੋ ਸਾਨੂੰ, ਜਲਦੀ ਜਲਦੀ ਆਰਡਰ ਕਰੋ। ਹਾਂਜੀ, ਇਸ ਤੋਂ ਬਾਅਦ ਆਪਣੇ ਕੋਲੇ ਵਰਕ ਵਾਲੇ ਸੂਟ, ਗਲਾ ਵਰਕ, ਘੇਰਾ ਵਰਕ ਤੇ ਇਸ ਦੇ ਨਾਲ ਦੁਪੱਟਾ ਰੈਡੀ ਕੀਤਾ, ਚੈੱਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। Puff work, hand work, ਆਰੀ ਵਰਕ, ਹਰ ਤਰ੍ਹਾਂ ਦਾ ਵਰਕ ਅਵੇਲੇਬਲ ਆ ਆਪਣੇ ਕੋਲੇ। ਸਾਨੂੰ ਸਪੋਰਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤੋਂ ਬਾਅਦ ਆਪਣੇ ਕੋਲੇ ਇਸ ਤੋਂ ਬਾਅਦ ਹੈ ਸਕਿਨ ਸ਼ੇਡ, ਪੈਨਲ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਇਸ ਨੂੰ, ਕਾਟਨ ਦੇ ਵਿੱਚ ਤਿਆਰ ਕੀਤਾ। ਇਸ ਦੇ ਨਾਲ ਦੁਪੱਟਾ ਰੈਡੀ ਕੀਤਾ ਸੀ। ਤੁਸੀਂ ਇਸ ਨੂੰ ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਆ ਖਾਦੀ ਕਾਟਨ ਦੇ ਵਿੱਚ ਫਲਾਰ ਦਿੱਤੇ ਹੋਏ ਨੇ। ਇਸ ਨੂੰ ਤੁਸੀਂ ਜਾਰਜਟ ਦੇ ਉੱਤੇ ਵੀ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਅੱਛਾ ਡਿਜ਼ਾਈਨ ਬਣਦਾ ਇਹ। ਇਹ ਸਾਡਾ ਕੀਤਾ ਹੋਇਆ ਖਾਦੀ ਕਾਟਨ ਦੇ ਉੱਤੇ, ਇਸ ਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਇਸ ਤੋਂ ਬਾਈ ਵੀ ਕਰ ਸਕਦੇ ਹੋ ਤੁਸੀਂ। ਜਲਦੀ ਜਲਦੀ ਆਰਡਰ ਕਰੋ ਸਾਨੂੰ। ਇਸ ਤੋਂ ਬਾਅਦ ਲਾਈਟ ਮਹਿੰਦੀ ਸ਼ੇਡ ਦੇ ਵਿੱਚ ਪੈਨਲ ਵਰਕ ਦੇ ਨਾਲ ਫਲਾਰ ਦਿੱਤੇ ਹੋਏ ਨੇ। ਇਸ ਦਾ ਦੁਪੱਟਾ ਰੈਡੀ ਕੀਤਾ, ਚੈੱਕ ਕਰ ਸਕਦੇ ਹੋ। ਜਲਦੀ ਆਰਡਰ ਕਰੋ, ਬੁਕਿੰਗ ਕਰੋ ਸਾਨੂੰ। ਸ਼ਿਪਿੰਗ ਫ੍ਰੀ ਰਹੂਗੀ ਹਰ ਇੱਕ ਸੂਟ ਦੀ। ਇਹ ਅਸੀਂ ਤਕਰੀਬਨ ਜ਼ਿਆਦਾਤਰ ਕਾਟਨ ਦੇ ਵਿੱਚ ਹੀ ਸੂਟ ਰੈਡੀ ਕੀਤੇ ਨੇ। ਇਹ ਘੇਰੇ ਦੇ ਨਾਲ ਸੂਟ ਰੈਡੀ ਕੀਤਾ, ਚੈੱਕ ਕਰ ਸਕਦੇ ਹੋ। ਕਿਸੇ ਵੀ ਕਲਰ ਦੇ ਵਿੱਚ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਦੇ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਇਸ ਦੇ ਬਾਹਾਂ ਦੇ ਉੱਤੇ ਵੀ ਵਰਕ ਹੋਇਆ, ਚੈੱਕ ਕਰੋ।
ਇਸ ਤੋਂ ਬਾਅਦ ਹੈ ਪੀਚ ਸ਼ੇਡ। ਦੇਖੋ, ਗਲਾ ਬਣਿਆ ਹੋਇਆ ਇਸ ਦਾ, ਚੈੱਕ ਕਰ ਸਕਦੇ ਹੋ। ਕਾਰਨਰ ਤੇ ਫਲਾਰ ਦਿੱਤੇ ਹੋਏ ਨੇ। ਸਾਰੇ ਸੂਟ ਦੇ ਵਿੱਚ ਬਰੀਕ ਬਰੀਕ ਡਾਟਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਇਸ ਦੀਆਂ ਬਾਹਾਂ ਬਣੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ। ਇਸ ਸੂਟ ਨੂੰ ਤੁਸੀਂ ਬਾਏ ਵੀ ਕਰ ਸਕਦੇ ਹੋ। ਇਸ ਨਾਲ ਮਸਲੀਨ ਕਾਟਨ ਦੇ ਵਿੱਚ ਅਸੀਂ ਦੁਪੱਟਾ ਰੈਡੀ ਕੀਤਾ। ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਸੂਟ। ਇਸ ਦੇ ਨਾਲ ਹੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਸੂਟ ਪਸੰਦ ਆਏ ਹੋਣਗੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਪਲੀਜ਼ ਕੰਟੈਕਟ ਕਰੋ। ਜੋ ਵੀ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਨੇ, ਤੁਸੀਂ ਬਾਏ ਕਰਨ ਲਈ ਜਾਂ ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾਉਣ ਲਈ ਮੈਨੂੰ ਕੰਟੈਕਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਸਾਡਾ ਪੇਜ ਇੰਸਟਾਗ੍ਰਾਮ ਤੇ ਸਾਡਾ ਪੇਜ ਬਣਿਆ ਹੋਇਆ Pehrawa by Sukhman, please follow ਕਰੋ। ਉਸ ਤੇ ਜਾ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਜੋ ਵੀ ਤੁਹਾਡੇ ਕੋਲ ਪਸੰਦ ਆਉਂਦਾ, ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਸੇ ਉਮੀਦ ਨਾਲ ਹੀ ਮੈਂ ਤੁਹਾਡੇ ਤੋਂ ਵਿਦਾ ਲੈਂਦੀ ਹਾਂ। ਸਤਿ ਸ਼੍ਰੀ ਅਕਾਲ ਜੀ।